ਸਿਕਿਉਰਿਟੀ ਲੈਣ ਲਈ ਸ਼ਿਵ ਸੈਨਾ ਨੇਤਾ ਨੇ ਆਪਣੇ ਦਫ਼ਤਰ ਤੇ ਚਲਵਾਈ ਗੋਲੀ। ਪੁਲਿਸ ਨੇ ਦੇਸੀ ਕੱਟੇ ਸਮੇਤ ਸ਼ਿਵ ਸੈਨਾ ਆਗੂ ਅਤੇ ਉਸ ਦੇ ਸਾਥੀ ਨੂੰ ਕੀਤਾ ਗ੍ਰਿਫਤਾਰ।
ਹਾਂਜੀ ਸਰ, ਕੀ ਮਾਮਲਾ ਸੀ ਜਿਹੜਾ ਪ੍ਰੈਸ ਕਾਨਫਰੰਸ?
ਇੱਕ 19 ਫਰਵਰੀ ਦੀ ਰਾਤ ਨੂੰ ਜਿਹੜੀ ਹੈਗੀ ਸਾਨੂੰ ਇੱਕ ਇਨਫੋਰਮੇਸ਼ਨ ਕੰਟਰੋਲ ਰੂਮ ਦੇ ਉੱਪਰ ਰਿਸੀਵ ਹੋਈ ਸੀਗੀ, ਜਿਸ ਦੇ ਵਿੱਚ ਮਨਿੰਦਰ ਮਣੀ ਨਾਮ ਦੇ ਵਿਅਕਤੀ ਨੇ ਕੰਟਰੋਲ ਰੂਮ ਬਠਿੰਡਾ ਪੁਲਿਸ ਨੂੰ ਦੱਸਿਆ ਸੀਗਾ ਕਿ ਇਸ ਦੀ ਦੁਕਾਨ ਦੇ ਉੱਪਰ, ਜੋ ਕਿ ਪਰਸਰਾਮ ਨਗਰ ਦੇ ਵਿੱਚ ਹੈਗੀ ਹੈ, ਉਸ ਦੇ ਉੱਪਰ ਕੁਝ ਵਿਅਕਤੀਆਂ ਨੇ ਫਾਇਰਿੰਗ ਕੀਤੀ ਹੈ, ਉਸ ਦੇ ਉੱਪਰ ਕਾਤਲਾਨਾ ਹਮਲਾ ਕੀਤਾ, ਉਸ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਇਸ ਸਬੰਧ ਦੇ ਵਿੱਚ ਜਿਹੜੀ ਹੈਗੀ ਹੈ ਮਾਣਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਇਸ ਚੀਜ਼ ਨੂੰ ਬੜਾ ਲੈਂਦੇ ਹੋਏ ਇਹਦੇ ਵਿੱਚ ਵੱਖ-ਵੱਖ ਟੀਮਾਂ ਜਿਹੜੀਆਂ ਸਾਡੀ ਗਠਿਤ ਕੀਤੀਆਂ ਗਈਆਂ, ਜਿਸ ਦੇ ਵਿੱਚ CIA 2 ਤੇ SHO canal colony ਦੀ ਟੀਮ ਨੂੰ ਸਫਲਤਾ ਹਾਸਲ ਹੋਈ, ਜਿਸ ਦੇ ਵਿੱਚ ਅਸੀਂ ਇਸ ਦੋ ਦੋਸ਼ੀਆਂ ਨੂੰ, ਮਨਿੰਦਰ ਮਣੀ ਤੇ ਉਸ ਦਾ ਇੱਕ ਦੋਸਤ ਅਵਿਸ਼ ਅਰੋੜਾ ਨੂੰ ਗ੍ਰਿਫਤਾਰ ਕਰ ਲਿਆ। ਤੀਸਰੇ ਦੋਸ਼ੀ ਦੀ ਵੀ ਪਛਾਣ ਕਰ ਲਈ ਹੈ, ਜਿਸ ਸੰਬੰਧ ਵਿੱਚ ਮੁਕੱਦਮਾ ਥਾਣਾ ਕਨਾਲ ਕਲੋਨੀ ਦੇ ਵਿੱਚ ਦਰਜ ਕਰ ਲਿਆ ਹੈ। ਇਸ ਇਨਸੀਡੈਂਟ ਦੇ ਵਿੱਚ ਅਸੀਂ ਦੋ ਦੋਸ਼ੀ ਜਿਹੜੇ ਮਨਿੰਦਰ ਮਣੀ ਤੇ ਅਵਿਸ਼ ਅਰੋੜਾ ਨੂੰ ਗ੍ਰਿਫਤਾਰ ਕੀਤਾ ਹੈ। ਇਹਨਾਂ ਕੋਲੋਂ ਜਿਹੜਾ ਇਹਨਾਂ ਨੇ ਵਾਰਦਾਤ ਦੇ ਸਮੇਂ ਜਿਹੜਾ ਵੈਪਨ ਵਰਤਿਆ ਸੀਗਾ, ਦੇਸੀ ਕੱਟਾ ਜਿਹੜਾ ਸੀ ਵਰਤਿਆ ਸੀਗਾ, ਉਹ ਵੀ ਬਰਾਮਦ ਕਰ ਲਿਆ। ਇਸ ਮੁਕੱਦਮੇ ਦੀ ਜਦੋਂ ਡੂੰਘਾਈ ਨਾਲ ਅਸੀਂ ਤਫਤੀਸ਼ ਕੀਤੀ ਤੇ ਇਹ ਨਿਕਲ ਕੇ ਸਾਹਮਣੇ ਆਇਆ ਵੀ ਸਭ ਤੋਂ ਪਹਿਲਾਂ ਇਸਨੇ 15 ਜੂਨ 2022 ਨੂੰ ਇੱਕ ਦਰਖਾਸਤ ਦਿੱਤੀ ਸੀਗੀ ਕਿ ਮੇਰੇ ਉੱਪਰ ਜਿਹੜਾ ਹੈ ਜਾਨੋਂ ਮਾਰਨ ਦੀਆਂ ਮੈਨੂੰ ਧਮਕੀਆਂ ਆ ਰਹੀਆਂ ਨੇ, ਮੇਰੇ ਕੁਝ ਲੋਕ ਮੈਨੂੰ ਜਾਨੋਂ ਮਾਰਨਾ ਚਾਹੁੰਦੇ ਨੇ। ਉਸ ਤੋਂ ਬਾਅਦ ਇਸਨੇ 4 ਫਰਵਰੀ 2023 ਦੇ ਵਿੱਚ ਵੀ ਇੱਕ ਡਰਾਮਾ ਕੀਤਾ ਸੀਗਾ ਕਿ ਮੇਰੇ ਜਿਹੜੀ ਦੁਕਾਨ ਦੇ ਉੱਪਰ ਕਾਤਲਾਨਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਸਾਰਿਆਂ ਦੇ ਬੇਸਿਸ ਬਣਾ ਕੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਫਾਈਲ ਕੀਤੀ ਸੀ ਕਿ ਮੈਨੂੰ ਸੁਰੱਖਿਆ ਪ੍ਰਦਾਨ ਕੀਤੀ ਜਾਵੇ। ਜਦੋਂ ਇਸ ਦੀ ਗੱਲ ਨਹੀਂ ਬਣੀ ਤਾਂ ਇਸ ਨੇ ਜਿਹੜੀ ਹੈਗੀ ਹੈ ਨਵਾਂ ਆਪਣੇ ਆਪ ਨੂੰ ਫਾਇਰਿੰਗ ਕਰਵਾ ਕੇ ਵੱਡੀ ਜਿਹੜੀ ਵਾਰਦਾਤ ਨੂੰ ਅੰਜਾਮ ਦਿਲਵਾ ਕੇ ਇਹ ਚਾਹੁੰਦਾ ਸੀ ਕਿ ਸਾਡੇ ਉੱਪਰ ਕੰਟੈਂਪਟ ਪਟੀਸ਼ਨ ਪੁਲਿਸ ਦੇ ਫਾਈਲ ਕਰਕੇ ਸਿਕਿਉਰਿਟੀ ਮੈਨੂੰ ਜਿਹੜੀ ਹੈਗੀ ਮਿਲ ਜਾਵੇ। ਬਟ ਪੁਲਿਸ ਵੱਲੋਂ ਜਿਹੜੀ ਹੈਗੀ ਹੈ ਬੜੀ ਮੁਸਤੈਦੀ ਨਾਲ ਕੰਮ ਕਰਦੇ ਹੋਏ ਇਸ ਨੂੰ ਗ੍ਰਿਫਤਾਰ ਕਰ ਲਿਆ। ਇਸ ਦਾ ਸਾਰਾ ਜਿਹੜਾ ਡਰਾਮਾ ਰਚਿਆ ਸੀਗਾ, ਜੋ ਇਸ ਨੇ ਵਾਰਦਾਤ ਕੀਤੀ ਸੀਗੀ, ਉਸ ਨੂੰ ਸਾਰਿਆਂ ਨੂੰ ਬੇਨਕਾਬ ਕਰਦੇ ਹੋਏ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਵੈਪਨ ਸੀਗਾ, ਵੈਪਨ ਆਫ ਆਫੈਂਸ ਜਿਹੜਾ ਹੈਗਾ, ਉਹ ਵੀ ਰਿਕਵਰ ਕਰ ਲਿਆ ਗਿਆ। ਸੋ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਇਹਦੇ ਸੰਬੰਧ ਵਿੱਚ ਹੀ ਬੜੀ ਇੱਕ ਸਖਤ ਜਿਹੜਾ ਹੈਗਾ ਮੈਸੇਜ ਦਿੱਤਾ ਗਿਆ ਕਿ ਜਿਹੜਾ ਵੀ ਬੰਦਾ ਸਿਕਿਉਰਿਟੀ ਕਵਰ ਨੂੰ ਜਾਂ ਕੋਈ ਉਸ ਚੀਜ਼ ਨੂੰ ਲੈ ਕੇ ਕੋਈ ਫਰਜ਼ੀ ਲੈਣ ਲੈ ਕੇ ਉਹਨੂੰ ਮਿਸਯੂਜ਼ ਕਰਨਾ ਚਾਹੁੰਦਾ, ਉਹਦੇ ਖਿਲਾਫ ਸਖਤੀ ਨਾਲ ਕਾਰਵਾਈ ਕੀਤੀ ਜਾਊਗੀ ਤਾਂ ਉਹਨੂੰ ਜਿਹੜਾ ਹੈਗਾ ਦੋਸ਼ੀ ਨੂੰ ਬਖਸ਼ਿਆ ਨਹੀਂ ਜਾਊਗਾ ਜੀ।
ਬੈਕਗ੍ਰਾਉਂਡ ਕੀ ਸਾਹਮਣੇ ਆਇਆ ਸਰ?
ਇਹ ਜਿਹੜਾ ਹੈਗਾ shiv sena ਹਿੰਦ ਗਰੁੱਪ ਦਾ ਜਿਹੜਾ ਹੈਗਾ ਆਪਣੇ ਆਪ ਨੂੰ ਯੁਵਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਦੱਸਦਾ ਸੀਗਾ।
ਹੂੰ
ਇਸ ਤੋਂ ਇਲਾਵਾ ਜਿਹੜਾ ਹੈਗਾ ਇਹ ਸ਼ਿਵ ਸੈਨਾ ਬਾਲ ਗਰੁੱਪ ਦਾ ਜਿਹੜਾ ਹੈਗਾ ਆਪਣੇ ਆਪ ਨੂੰ ਸਪੋਕਸਪਰਸਨ ਦੱਸਦਾ ਸੀਗਾ ਤੇ ਸਹਾਰਾ ਇੱਕ ਟਾਈਮਸ ਜਿਹੜਾ ਹੈਗਾ ਚੈਨਲ ਹੈਗਾ, ਉਹਦੇ ਜਿਹੜਾ ਹੈਗਾ ਆਪਣੇ ਆਪ ਨੂੰ ਪੱਤਰਕਾਰ ਦੱਸਦਾ ਸੀਗਾ ਤੇ ਇਹ ਆਪਣੇ ਆਪ ਨੂੰ ਪ੍ਰੋਪਰਟੀ ਡੀਲਿੰਗ ਦਾ ਜਿਹੜਾ ਹੈਗਾ ਡੀਲਰ ਵੀ ਦੱਸਦਾ ਸੀਗਾ ਕਿ ਪ੍ਰੋਪਰਟੀ ਡੀਲਿੰਗ ਦਾ ਕੰਮ ਵੀ ਕਰਦਾ ਮੈਂ।
ਹੂੰ ਹੂੰ ਹੁਣ ਕਿਸ ਤਰ੍ਹਾਂ ਦੀ ਕਾਰਵਾਈ?
ਹੁਣ ਇਹਨੂੰ ਪੁਲਿਸ ਰਿਮਾਂਡ ਜਿਹੜਾ ਹੈਗਾ ਹਾਸਲ ਕੀਤਾ ਜਾਊਗਾ ਤੇ ਅੱਗੇ ਜਿਹੜੀ ਹੈਗੀ ਪੁੱਛਗਿੱਛ ਕੀਤੀ ਜਾਊਗੀ ਕਿ ਜਿਹੜਾ ਵੈਪਨ ਹੈ ਕਿੱਥੋਂ ਲੈ ਕੇ ਆਇਆ ਸੀਗਾ ਜਾਂ ਜਿਹੜੀ ਸਿਕਿਉਰਿਟੀ ਕਵਰ ਸੀਗਾ ਉਹਦੀ ਲੈਣ ਦਾ ਮੇਨ ਮਕਸਦ ਕੀ ਸੀਗਾ ਇਹਦਾ, ਉਹ ਸਾਰੇ ਐਂਗਲਾਂ ਤੋਂ ਜਿਹੜੀ ਹੈਗੀ ਪੁੱਛ ਪੜਤਾਲ ਕੀਤੀ ਜਾਊ।
ਵੈਪਨ ਇਲੀਗਲ ਹੈ ਕਿ ਸਰ?
ਬਿਲਕੁਲ ਇਲੀਗਲ ਵੈਪਨ ਹੈ, ਦੇਸੀ ਵੈਪਨ ਹੈਗਾ।